ਹਾਂਜੀ, ਇੱਕ ਤੁਹਾਨੂੰ ਦੱਸਦੇ ਹਾਂ, ਜਿਵੇਂ ਅੱਜ ਕੱਲ੍ਹ ਕਹਿ ਦਿੰਦੇ ਵੀ ਮਨੁੱਖ ਨੂੰ ਵੀ ਆਹ ਪ੍ਰੋਬਲਮ ਪੈ ਗਈ ਜਾਂ ਇੰਨਾ ਦੁਖੀ ਆ, ਇੱਥੇ ਕੁੱਤੇ ਬੱਲਿਆਂ ਨੂੰ ਵੀ ਬਹੁਤ ਵੱਡੀ ਪ੍ਰੋਬਲਮ ਆ ਜਾਂਦੀ ਆ, ਕਿਉਂਕਿ ਵਿਚਾਰੇ ਨੂੰ ਨਾ ਇਹਨੂੰ ਮੌਤ ਆਉਂਦੀ ਆ ਅਤੇ ਨਾ ਇਹਦਾ ਹੱਲ ਆ। ਅਤੇ ਇਹਦੇ ਨਾ ਗਲ ਦੇ ਵਿੱਚ ਕੁਛ ਪਤਾ ਨਹੀਂ ਰੱਬ ਜਾਣੇ ਕੁਛ ਫਸਿਆ ਹੋਇਆ ਜਾਂ ਕੁਛ ਇਹਦੇ ਗਲ ਦੇ ਵਿੱਚ ਨਿਕਲਿਆ ਜਾਂ ਇਹਦੇ ਗਲ ਦੇ ਉੱਪਰ ਦੀ ਕੋਈ ਸਾਧਨ ਚੜ੍ਹ ਗਿਆ, ਇਹ ਕੁਛ ਨਹੀਂ ਪਤਾ ਹੈਗਾ। ਕਿਉਂਕਿ ਬਸ ਵਿਚਾਰਾ ਨਾ ਕੁਛ ਖਾ ਸਕਦਾ, ਇਹ ਕੁੱਤੀ ਹੈ, ਨਾ ਕੁਛ ਖਾ ਸਕਦੀ ਆ, ਨਾ ਕੁਛ ਪੀ ਸਕਦੀ ਆ, ਬਸ ਐਂ ਕਰੀ ਜਾਂਦੀ ਆ ਸਾਡੇ ਸਾਹਮਣੇ ਆ, ਬਸ ਇਕੱਲੀ ਚੂਕੀ ਜਾ ਰਹੀ ਆ। ਸਾਡੀ ਪਹਿਲਾਂ ਕੋਸ਼ਿਸ਼ ਵੀ ਅਸੀਂ ਇਹਨੂੰ ਫੜ ਕੇ ਇਹਦਾ ਗਲ ਅਸੀਂ ਦੇਖ ਲਈਏ ਜੇ ਕੋਈ ਗਲ 'ਚ ਨਾ ਫਸਿਆ ਹੋਵੇ। ਅਤੇ ਇੱਦਾਂ ਸੀਗਾ ਵਿੱਚ ਵੀ ਇਹਦਾ ਡਰ ਸੀਗਾ ਵੀ ਕੁੱਤਾ ਇਹ ਦੰਦ ਦੁੰਦ ਨਾ ਮਾਰ ਜੇ, ਅਤੇ ਕੋਸ਼ਿਸ਼ ਕਰਦੇ ਹਾਂ ਵੀ ਇਹਦੇ ਗਲ 'ਚੋਂ ਕੁਛ ਨਿਕਲ ਜਾਵੇ। ਅਤੇ ਪਰਮਾਤਮਾ ਦਾ ਪਤਾ ਹੀ ਨਹੀਂ ਹੈਗਾ, ਇਹਨੂੰ ਪਤਾ ਨਹੀਂ ਕਿਹੜਾ ਡੰਡ ਲਾਇਆ ਹੈਗਾ, ਕਿ ਇਹਨੇ ਵਿਚਾਰੇ ਨੇ ਕੋਈ ਮਾੜਾ ਕਰਿਆ ਸੀ। ਇਹ ਸਾਰੇ ਜਿਹੜੇ ਕਰਮਾਂ ਦੇ ਨੇ ਸੌਦੇ ਜਿਹੜੇ ਵੀ ਹੈਗੇ ਨੇ ਤੁਹਾਡੇ ਸਾਹਮਣੇ ਆ, ਜਿਵੇਂ ਵਿਚਾਰੇ ਨਾਲ ਇਹਦੇ ਨਾਲ ਬਹੁਤ ਬੁਰਾ ਹਾਲ ਹੋ ਰਿਹਾ। ਜਿਹੜਾ ਗਰਦਨ ਦੇ ਉੱਪਰ ਇਹਦੇ ਤੁਹਾਨੂੰ ਗੋਲ ਜਿਹਾ ਜ਼ਖਮ ਜਿਹਾ ਦੀਂਦਾ, ਇਹਨੇ ਪੈਰ ਮਾਰ ਮਾਰ ਕੇ ਉੱਥੇ ਜ਼ਖਮ ਕਰ ਲਿਆ। ਤੁਸੀਂ ਐਂ ਲਾ ਲਓ ਵੀ ਇਹਨੂੰ ਕਿੰਨਾ ਦੁੱਖ ਆ। ਅਤੇ ਇਸ ਬਾਰੇ ਤੁਸੀਂ ਵਿਚਾਰੀ ਦੇ ਨਾਂ 'ਤੇ ਇੱਕ ਵਾਰੀ ਜ਼ਰੂਰ ਵਾਹਿਗੁਰੂ ਕਹੋ, ਕਿਉਂਕਿ ਵੀ ਇਹਦੇ ਗਲ ਦੇ ਵਿੱਚ ਕੁਛ ਨਿਕਲ ਜਾਵੇ। ਹਾਂਜੀ, ਆਪਾਂ ਕੋਸ਼ਿਸ਼ ਕਰ ਰਹੇ ਹਾਂ ਵੀ ਜੇ ਇਸ ਕੁੱਤੇ ਦਾ ਆਪਣਾ ਜਿਹੜੀ ਇਹ ਕੁੱਤੀ ਆ ਇਹਦਾ ਹੱਲ ਹੋ ਜਾਵੇ, ਕਿਉਂਕਿ ਅਸੀਂ ਰਸਤੇ ਦੇ ਵਿੱਚ ਲੰਘ ਰਹੇ ਸੀਗੇ ਅਤੇ ਸਾਥੋਂ ਦੇਖਿਆ ਨਹੀਂ ਗਿਆ ਵਿਚਾਰੀ ਦਾ ਦੁੱਖ। ਅਤੇ ਮੈਂ ਬਾਈ ਨੂੰ ਛੱਡਣ ਜਾ ਰਿਹਾ ਸੀ ਰਸਤੇ ਦੇ ਵਿੱਚ ਇਹਨੂੰ ਘਰੇ ਵਾਪਸ, ਅਤੇ ਮੇਰੇ ਨਾਲ ਇਸ ਨੇ ਵੀ ਹੈਲਪ ਕੀਤੀ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਅਤੇ ਜਿਵੇਂ ਅਸੀਂ ਪਹਿਲਾਂ ਇਹਦੇ ਕੁੱਤੇ ਦੇ ਕੁੱਤੀ ਦੇ ਰੱਸਾ ਪਾਇਆ ਗਲ 'ਚ, ਜਿਹੜੇ ਬੱਚੇ ਸੀਗੇ ਉੱਥੇ ਉਹਨਾਂ ਨੂੰ ਕੁਛ ਨਹੀਂ ਕਹਿੰਦੇ ਸੀ, ਉਹ ਬੱਚਿਆਂ ਨੇ ਸਾਨੂੰ ਰੱਸਾ ਪਾ ਕੇ ਦਿੱਤਾ। ਅਤੇ ਅਸੀਂ ਕੋਸ਼ਿਸ਼ ਕੀਤੀ ਵੀ ਗੱਟੇ ਨਾਲ ਇਹਦਾ ਮੂੰਹ ਫੜ ਕੇ ਵੀ ਆਪਾਂ ਇਹਨੂੰ ਦੱਬ ਕੇ ਦੇਖਦੇ ਹਾਂ ਵੀ ਇਹਦੀ ਕੀ ਪ੍ਰੋਬਲਮ ਹੋਈ ਆ। ਅਤੇ ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਇਹਦੇ ਗਲੇ ਦੇ ਵਿੱਚ ਕੀ ਦਿੱਕਤ ਆ ਕੀ ਨਹੀਂ, ਕਿਉਂਕਿ ਇੱਕ ਇਹਦੇ ਗਲੇ ਦੇ ਵਿੱਚ ਇੱਕ ਗੰਢ ਜਿਹੀ ਆ ਵੱਡੀ ਸਾਰੀ, ਜਿਵੇਂ ਕੋਈ ਮੱਛੀ ਫਸੀ ਹੋਵੇ।
ਹੈਗਾ ਕੁਛ।
ਅਤੇ ਜੇ ਕਿਸੇ ਨੂੰ ਇਸ ਤਰ੍ਹਾਂ ਦੇ ਹੱਲ ਦਾ ਪਤਾ ਹੋਵੇ ਤਾਂ ਤੁਸੀਂ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ, ਕਿਉਂਕਿ ਇਹ ਆਪਣੇ ਜਿਹੜਾ ਗੁਆਂਢ ਦੇ ਵਿੱਚ ਇੱਥੇ ਘਰਾਂ ਦੇ ਕੋਲ ਹੀ ਵਿਚਾਰੀ ਐਸੇ ਤਰ੍ਹਾਂ ਹੀ ਚੂਕ ਰਹੀ ਹੈ। ਤੁਸੀਂ ਵੀਡੀਓ ਦੇ ਵਿੱਚ ਵੀ ਦੇਖ ਰਹੇ ਸੀਗੇ ਅਤੇ ਤੁਸੀਂ ਵੀਡੀਓ ਦੇ ਵਿੱਚ ਦੇਖ ਵੀ ਸਕਦੇ ਹੋ। ਅਤੇ ਕਿਉਂਕਿ ਇਹਨੂੰ ਵਿਚਾਰੀ ਨੂੰ ਬੜਾ ਦੁੱਖ ਆ, ਸਾਨੂੰ ਐਂ ਸੀ ਵੀ ਕੋਈ ਇਹਦੇ ਜਾਂ ਗਲੇ ਦੇ ਉੱਤੋਂ ਦੀ ਨਾ ਕੁਛ ਲੰਘਿਆ ਹੋਵੇ ਜਾਂ ਇਹਨੂੰ ਕੋਈ ਅਧਰੰਗ ਦੀ ਸ਼ਿਕਾਇਤ ਨਾ ਹੋ ਗਈ ਹੋਵੇ। ਕੁਦਰਤੀ ਪਤਾ ਨਹੀਂ ਬਈ ਅਸੀਂ ਜਿੰਨਾ ਕੁ ਸਾਡੇ ਦਿਮਾਗ ਦੇ ਵਿੱਚ ਆਇਆ ਅਸੀਂ ਕੋਸ਼ਿਸ਼ ਕਰਕੇ ਦੇਖੀ, ਜਿਵੇਂ ਇੱਥੋਂ ਅਸੀਂ ਗਲਾ ਸੀਗਾ ਇਹਦੇ ਗਲੇ ਦੇ ਵਿੱਚ ਗੰਢ ਜਿਹੀ ਵਾਹਵਾ ਵੱਡੀ, ਜਿਵੇਂ ਕੋਈ ਗਲੇ ਦੇ ਵਿੱਚ ਕੁਛ ਫਸਿਆ ਫਸਿਆ ਹੋਵੇ। ਅਤੇ ਅਸੀਂ ਆਹ ਦੇਖੋ ਤੁਹਾਡੇ ਸਾਹਮਣੇ ਜਿਵੇਂ ਅਸੀਂ ਦਬ ਦਬ ਕੇ ਬਹੁਤ ਦੇਖਿਆ, ਬਹੁਤ ਕੋਸ਼ਿਸ਼ ਕੀਤੀ, ਟਰਾਈ ਕੀਤੀ, ਅਤੇ ਇੱਦਾਂ ਲੱਗਦਾ ਸੀਗਾ ਵੀ ਇਹਦੇ ਗਲੇ ਦੇ ਵਿੱਚੋਂ ਕੁਛ ਨਿਕਲਿਆ ਵੇ।
ਆਹ ਦੇਖੋ, ਜਿੱਥੇ ਆਹ ਗੰਢ ਜਿਹੀ ਆ, ਬਹੁਤ ਵੱਡੀ ਗੰਢ ਜਿਹੀ ਆ, ਜਿਵੇਂ ਕੁਛ ਇਹਦੇ ਗਲੇ ਦੇ ਵਿੱਚ ਫਸਿਆ ਹੋਇਆ ਅਤੇ ਗਲਾ ਵੀ ਇਹਦਾ ਬੜਾ ਅਸੀਂ ਮਸਲਿਆ, ਅੱਗੇ ਪਿੱਛੇ ਵੀ ਕਰਕੇ ਦੇਖਿਆ ਅਤੇ ਵੀ ਜੇ ਉਹ ਅੱਗੇ ਪਿੱਛੇ ਨਿਕਲ ਜਾਵੇ।
ਆ ਸੀ ਮੱਛੀ ਮੁੱਛੀ ਫਸ ਰਹੀ ਆ ਇਹਦੇ। ਇੱਥੇ
ਹੁਣ ਸਾਨੂੰ ਇੱਕ ਫੋਨ 'ਤੇ ਜ਼ਰੂਰ ਕਾਲ ਆਈ ਸੀ, ਕਹਿੰਦੇ ਵੀ ਐਂ ਕਰਕੇ ਇਹਦੇ ਗਲੇ ਦੇ ਵਿੱਚ ਜਿਹੜਾ ਤੁਸੀਂ ਤੇਲ ਆਪਣਾ ਨਿੱਘਾ ਜਿਹਾ ਕਰਕੇ, ਕੋਸਾ ਜਿਹਾ ਕਰਕੇ, ਉਹ ਤੋਂ ਬਾਅਦ ਨਾਰੀਅਲ ਤੇਲ, ਉਸ ਨਾਲ ਇਹ ਨਿਕਲ ਸਕਦੀ ਹੈ।
ਖੜਿਆ
ਜੇ ਕਿਸੇ ਨੂੰ ਹੋਰ ਵੀ ਪਤਾ ਹੈਗਾ ਤਾਂ ਤੁਸੀਂ ਜ਼ਰੂਰ ਕਮੈਂਟਾਂ ਦੇ ਵਿੱਚ ਦੱਸਿਓ, ਤਾਂ ਆਪਾਂ ਕੋਈ ਟ੍ਰਿਕ ਵਰਤ ਸਕੀਏ, ਤਾਂ ਕੋਈ ਹੱਲ ਕਰੀਏ ਇਹਦਾ।
ਆ ਸੀ, ਐਂ ਰੱਖੀ, ਤੁਰ ਗਿਆ, ਤੁਰ ਗਿਆ।
ਅਤੇ ਵਿਚਾਰੀ ਦਾ ਬਹੁਤ ਵੱਡਾ ਪੁੰਨ ਆ।
ਮੂੰਹ ਨੂੰ ਤੁਰਦਾ। ਹਾਂ ਹਾਂ, ਮੂੰਹ ਨੂੰ।
ਕੋਸ਼ਿਸ਼ ਕਰਾਂਗੇ, ਰੱਬ ਮਿਹਰ ਕਰੇ ਤੜਕੇ। ਹੁਣ ਤਾਂ ਅਸੀਂ ਲੇਟ ਬਹੁਤ ਜ਼ਿਆਦਾ ਹੋ ਗਏ ਸੀਗੇ, ਵੀ ਸਵੇਰੇ ਆਪਾਂ ਕਿਸੇ ਡਾਕਟਰ ਨੂੰ ਬੁਲਾ ਕੇ ਉਸਦੀ ਹੈਲਪ ਦੇ ਨਾਲ ਇਹਦਾ ਕੋਈ ਇਲਾਜ ਹੋ ਜਾਵੇ। ਜੇ ਕਿਸੇ ਨੂੰ ਕਿਸੇ ਤਰ੍ਹਾਂ ਦੇ ਦੇਸੀ ਤਰੀਕੇ ਦਾ ਪਤਾ ਜਾਂ ਕਿਸੇ ਡਾਕਟਰ ਤੱਕ ਵੀਡੀਓ ਪਹੁੰਚਦੀ ਆ, ਤਾਂ ਸਾਨੂੰ ਜ਼ਰੂਰ ਕੋਈ ਨਾ ਕੋਈ ਕਮੈਂਟਾਂ ਦੇ ਵਿੱਚ ਗੱਲਬਾਤ ਦੱਸੋ ਵੀ ਇਹਦਾ ਕਿਵੇਂ ਹੱਲ ਅਸੀਂ ਕਰ ਸਕੀਏ, ਇਹਦੀ ਵਿਚਾਰੀ ਦੀ ਜਾਨ ਬਚਾ ਸਕੀਏ, ਕਿਉਂਕਿ ਨਾ ਕੁਛ ਖਾ ਸਕਦੀ ਆ, ਨਾ ਪੀ ਸਕਦੀ ਆ, ਬਸ ਇੱਕ ਚੂਕ ਰਹੀ ਆ।
ਐਂ ਰੱਖ। ਫਿਰ ਤਾਂ ਕੱਟ ਵੀ ਜੂਗੀ। ਜੇ ਕਿਹੜਾ ਹੱਲ ਗਿਆ ਤੂੰ। ਹਾਂ, ਹੱਲ ਗਿਆ ਇੱਥੇ ਜੇ ਆ ਜਾ। ਖੜਿਆ। ਉਹਨੂੰ ਦੱਬਣੀ ਹੈ।
ਬਸ ਤੁਹਾਡੇ ਸਾਹਮਣੇ ਜਦੋਂ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ, ਆਹ ਦੇਖੋ, ਬਹੁਤ ਕੋਸ਼ਿਸ਼ ਕਰ ਰਹੇ ਹਾਂ ਵੀ ਜੇ ਇਹਦੇ ਗਲੇ ਦੇ ਵਿੱਚੋਂ ਨਿਕਲ ਜਾਵੇ ਕੁਛ, ਤਾਂ ਕੋਸ਼ਿਸ਼ ਜਾਰੀ ਰਹੀ।
ਖੜਿਆ। ਆ ਸੀ।
ਅਤੇ ਕਿਉਂਕਿ ਆਹ ਦੇਖੋ, ਜਿਵੇਂ ਤੁਹਾਡੇ ਸਾਹਮਣੇ ਆ, ਗਲੇ ਦੇ ਵਿੱਚ ਦੱਬ ਦੱਬ ਕੇ ਦੇਖਿਆ, ਇੱਦਾਂ ਲੱਗਦਾ ਸੀ ਜਿਵੇਂ ਕੁਛ ਗਾਹਾਂ ਨੂੰ ਤੁਰਦਾ ਹੋਵੇ।
ਖੜਿਆ।
ਅਤੇ ਸਾਰਿਆਂ ਨੇ ਬਈ ਵੱਧ ਤੋਂ ਵੱਧ ਇਸ ਵੀਡੀਓ ਨੂੰ ਲਾਈਕ ਸ਼ੇਅਰ ਕਰਨਾ, ਅਤੇ ਕਿਉਂਕਿ ਕਿਸੇ ਤੱਕ ਇਹੋ ਜਿਹੇ ਤੱਕ ਪਹੁੰਚ ਜਾਵੇ ਵੀਡੀਓ ਬਾਈ ਤੱਕ, ਵੀ
ਦੱਬ ਦੂ ਐ ਦੇਖ ਕੀ ਹੈ। ਖੜੇ ਖੜੇ, ਉਹੀ ਆ, ਮੱਛੀ ਮੱਛੀ
ਮੱਛੀ ਆ।
ਮੱਛੀ ਆ।
ਜਿਹੜਾ ਆਪਣੀ ਕੋਈ ਹੈਲਪ ਕਰ ਸਕੇ ਵੀ ਅਸੀਂ ਇਹਦਾ ਕਿਵੇਂ ਹੱਲ ਕਰੀਏ, ਕਿਵੇਂ ਇਹਦਾ ਹੱਲ ਨਿਕਲ
ਇਹ ਹੁਣੇ ਹੋਈ ਹੈ ਇੱਕ ਦੋ ਦਿਨਾਂ ਦੀ?
ਕੱਲ ਹੋਈ ਆ ਬਈ।
ਸਕਦਾ। ਤਾਂ ਤੁਸੀਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸੋ
ਅੱਛਾ।
ਕੱਲ ਰਾਤ ਹੋਈ ਆ।
ਵੀ ਅਸੀਂ ਕੀ ਕਰ ਸਕਦੇ ਹਾਂ, ਜਾਂ ਅੱਗੇ ਕਿਸੇ ਕੁੱਤਿਆਂ ਨੂੰ ਇਸ ਤਰ੍ਹਾਂ ਦੀ ਕੋਈ ਪ੍ਰੋਬਲਮ ਹੈਗੀ ਹੈ ਜਾਂ ਨਹੀਂ ਹੈਗੀ।
ਖੜੇ ਇੱਕ ਮਿੰਟ, ਛੱਡ ਕੇ ਦੇਖੀ। ਆਹ ਪਰ ਰੱਸੀ ਕੱਢ ਦੂ ਗੱਲ। ਨਾ ਨਾ, ਆਈ ਆਈ ਰੱਸੀ ਆਪਾਂ ਦੁਬਾਰੇ ਦੱਬ ਕੱਢ ਤਾਂ ਦੇ।
ਜਦੋਂ ਸਾਡਾ ਕੋਈ ਵੀ ਹੱਲ ਨਹੀਂ ਹੋਇਆ, ਅਸੀਂ ਫਿਰ ਕੋਸ਼ਿਸ਼ ਕੀਤੀ, ਫਿਰ ਅਸੀਂ ਇਹਨੂੰ ਅਸੀਂ ਉਵੇਂ ਜਿਵੇਂ ਛੱਡ ਕੇ ਦੇਖਿਆ ਵੀ ਦੁਬਾਰੇ ਨਿਕਲ ਗਿਆ ਜਾਂ ਨਹੀਂ, ਕਿ ਵੀ ਉਸੇ ਤਰ੍ਹਾਂ ਹੀ ਆ।
ਛੱਡ ਦੇ, ਕੋਈ ਨਹੀਂ। ਜੇ ਇੱਥੋਂ ਹੱਲ ਗਈ ਫੇਰ ਤਾਂ ਇਹ ਨਿਕਲ ਜੂ। ਛੱਡੀ ਛੱਡੀ ਮਾੜਾ ਹੋ ਗਿਆ ਇੱਥੋਂ। ਖੋਲਾਂ ਖੜੇ, ਆਈ ਦੱਬ ਕੇ ਤੇ ਹੁਣ ਤਾਂ ਇਹ ਕੱਢ ਦੂ।
ਫਿਰ ਇਸ ਦੇ ਗਲੇ ਦੇ ਵਿੱਚ ਅਸੀਂ ਬਹੁਤ ਜ਼ਿਆਦਾ ਕੋਸ਼ਿਸ਼ ਕਰੀ, ਤੁਹਾਡੇ ਸਾਹਮਣੇ ਜਿਵੇਂ ਜਿੰਨੀ ਵੀ ਸਾਥੋਂ ਹੈਲਪ ਹੋਈ ਵਿਚਾਰੀ ਇਹ ਕੁੱਤੀ ਦੀ ਹੈਲਪ ਕੀਤੀ।
ਰੱਸੀ ਕੱਢ ਦੀ ਫਿਰ ਦੂਆ।
ਤਾਂ ਤੁਸੀਂ ਕਮੈਂਟਾਂ ਵਿੱਚ ਜ਼ਰੂਰ ਦੱਸਿਓ।